ਜਿਹੜਾ ਪ੍ਰਾਣੀ ਗੁਰੂ ਕਿਰਪਾ ਸਦਕਾ ਦਰਬਾਰ ਸਾਹਿਬ ਪਹੁੰਚ ਕੇ ਹਾਜ਼ਰੀ ਭਰਦਾ ਹੈ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਸਰੋਵਰਾਂ ਵਿੱਚ ਇਸ਼ਨਾਨ ਕਰਕੇ, ਜਾਪ ਕਰਕੇ ਬਾਣੀ ਦਾ ਅਰਦਾਸਾਂ ਬੇਨਤੀਆਂ ਕਰਦਾ ਹੈ ਤੇ ਪਿਛਲੇ ਕੀਤੇ ਔਗਣਾਂ ਦਾ ਪਸ਼ਚਾਤਾਪ ਕਰ ਅੱਗੇ ਵਾਸਤੇ ਸੁਮੱਤ ਦੀ ਅਰਦਾਸ ਬੇਨਤੀ ਸੁਮੱਤ ਬਖਸ਼ਣ ਦੀ ਰਜੋਈ ਗੁਰੂ ਸਾਹਿਬ ਕੋਲ ਕਰਦਾ ਹੈ, ਤਾਂ ਮਹਾਰਾਜ ਕਹਿੰਦੇ ਨੇ ਸਾਰੇ ਪਾਪ ਦੂਰ ਹੁੰਦੇ ਨੇ। ਉਹਦਾ ਪ੍ਰਾਣੀ ਦਾ ਜੀਵਨ ਅੱਗੇ ਵਾਸਤੇ ਪਾਈ ਪਵਿੱਤਰ ਪਾਵਨ ਬਣ ਜਾਂਦਾ ਹੈ। ਬਚਨ ਮਹਾਰਾਜ ਜੀਆਂ ਦੇ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਈ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ, ਵਾਹਿਗੁਰੂ।